ਸੇਵਿਆ, ਸ਼ਬਦ ਨ ਰਖਿਓ ਉਰ ਥਾਰਾ। ਤਿਗ ਤਿਨਿ ਤਨਾ ਕਾ ਜੀਵਿਆ, ਕਿਤ ਆਵੇ ਸੰਸਾਰ। ਗੁਰਮਤਿ ਭਉ ਮਨ ਪਵੈ, ਤਾਂ ਹਰ ਰਸ ਲਗੇ ਪਿਆਰ। ਨਾ ਮਿਲੇ ਧੁਰ ਲਿਖਿਆ, ਜਨ ਨਾਨਕ ਪਾਰ ਉਤਾਰ। ਮਾਇਆ ਮੋਹਿ ਜਗ ਭਰਮਿਆ, ਘਰ ਮੂਸੇ ਖਬਰ ਨ ਹੋਏ। ਕਾਮ ਕ੍ਰੋਧ ਮਨ ਹਿਰ ਲਿਆ, ਮਨਮੁਖ ਅੰਧਾ ਲੋਏ। ਗਿਆਨ ਖੜਗ ਪੰਚ ਦੂਤ ਸੰਘਾਰੇ, ਗੁਰਮਤਿ ਜਾਗੇ ਸੋਏ। ਨਾਮ ਰਤਨ ਪਰਗਾਸਿਆ, ਮਨ ਤਨ ਨਿਰਮਲ ਹੋਏ। ਨਾਮਹੀਨ ਨਿਗਟੈ ਫਿਰੈ, ਨਾਮਹੀਨ ਨਗਟੇ ਫਿਰੈ, ਬਿਨ ਨਾਵੇ ਬਹਿ ਰੋਏ। ਨਾਨਕ ਜੋ ਧੁਰ ਕਰਤੇ ਲਿਖਿਆ, ਸੋ ਮੇਟ ਨ ਸਕੇ ਕੋਏ। ਗੁਰਮੁਖਾਂ ਹਰ ਧਨ ਖੱਟਿਆ, ਗੁਰ ਕੇ ਸ਼ਬਦ ਵਿਚਾਰਾ। ਨਾਮ ਪਦਾਰਥ ਪਾਇਆ, ਅਤੁੱਟ ਭਰੇ ਭੰਡਾਰ। ਹਰ ਗੁਣ ਬਾਣੀ ਉਚਰੈ, ਅੰਤ ਨ ਪਾਰਾਵਾਰ। ਨਾਨਕਾ ਸਭ ਕਾਰਨ ਕਰਤਾ ਕਰੇ, ਵੇਖੈ ਸਿਰਜਣਹਾਰ। ਗੁਰਮੁਖ ਅੰਤਰ ਸਹਿਜ ਹੈ, ਮਨ ਚੜ੍ਹਿਆ ਦਸਵੇਂ ਆਕਾਸਾ। ਤਿੱਥੇ ਊਂਘ ਨ ਭੁਖ ਹੈ, ਹਰਿ ਅੰਮ੍ਰਿਤ ਨਾਮ ਸੁਖ ਵਾਸ। ਨਾਨਕ ਦੁਖ ਸੁਖਾ ਵਿਆਪਤ ਨਹੀਂ, ਜਿਥੈ ਆਤਮ ਰਾਮ ਪ੍ਰਗਾਸ। ਕਾਮ ਕ੍ਰੋਧ ਕਾ ਚੁੱਲ੍ਹੜਾ, ਸਭ ਗਲਿਆ ਪਾਏ। ਇਕ ਉਪਜਹਿ ਇਕ ਬਿਨਸ ਜਾਹੈ, ਹੁਕਮੈ ਆਵੇ ਜਾਏ। ਜੰਮਣਾ ਮਰਨ ਨ ਚੁੱਕਈ, ਰੰਗ ਲੱਗਾ ਦੂਜੇ ਭਾਏ। ਬੰਧਨ ਬੰਧ ਪਵਾਈਅਨ, ਕਰਨਾ ਕਛੂ ਨ ਜਾਏ। ਜਿਨ ਕੋ ਕਿਰਪਾ ਧਾਰੀਅਨ, ਤਿਨ ਸਤਿਗੁਰ ਮਿਲ ਆਇਆ। ਸਤਿਗੁਰ ਮਿਲੈ ਉਲਟੀ ਪਾਈ, ਮਰ ਜੀਵਿਆ ਸਹਜ ਸੁਭਾਇ। ਨਾਨਕ ਭਗਤੀ ਰਤਿਆ, ਹਰਿ ਹਰਿ ਨਾਮ ਸਮਾਏ। ਮਨਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤੁਰਾਈ। ਕੀਤਾ ਕਰਤਿਆ ਬਿਰਥਾ ਗਿਆ, ਇਕ ਤਿਲਾ ਥਾਇ ਨ ਪਾਈ। ਪੁੰਨ ਦਾਨ ਜੋ ਬੀਜਦੈ, ਸਭ ਧਰਮ ਰਾਏ ਕੈ ਜਾਈ। ਬਿਨ ਸਤਿਗੁਰੂ ਜਮ ਕਾਲ ਨ ਛੋਡਈ, ਦੂਜੇ ਭਏ ਖੁਆਈ। ਜੋਬਨ ਜਾਂਦਾ ਨਦਰ ਨ ਆਵਈ, ਜਰ ਪਹੁੰਚੇ ਮਰ ਜਾਈ। ਪੁੱਤ ਕਲਤ ਮੋਹਿ ਹੈ, ਅੰਤ ਬੇਲੇ ਕੋ ਨਾ ਸੁਖਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਨਾਉ ਬਸਹਿ ਮਨ ਆਏ। ਨਾਨਕ ਸੇ ਵੱਡੇ ਵਡ ਭਾਗੇ, ਜੇ ਗੁਰਮੁਖ ਨਾਮ ਸਮਾਏ। ਮਨਮੁਖ ਨਾਮ ਨ ਚੇਤਾਣੀ, ਬਿਨ ਆਵੇ ਦੁਖ ਰੋਏ। ਆਤਮਾ ਰਾਮ ਨ ਪੂਜਣੀ, ਦੂਜੇ ਕਿਉ ਸੁਖ ਹੋਏ। ਹਉਮੈ ਅੰਤਰ ਮੈਲ ਹੈ, ਸ਼ਬਦ ਨ ਕਾਢੇ ਧੋਏ। ਨਾਨਕਾ ਬਿਨ ਨਾਵੇ ਮਹਿਲਿਆ ਮੂਐ, ਜਨਮ ਪਦਾਰਥ ਖੋਏ। ਮਨਮੁਖ ਬੋਲੇ ਅੰਧੁਲਾ, ਤਿਸ ਮਹਿ ਅਗਨੀ ਕਾ ਵਾਸ। ਬਾਣੀ ਸੁਰਤ ਨ ਬੁਝਣੀ, ਸ਼ਬਦ ਨ ਕਰੇ ਪ੍ਰਗਾਸ। ਉਹਨਾਂ ਆਪਣੇ ਅੰਦਰ ਸੁਧ ਨਹੀਂ, ਗੁਰ ਬਚਨ ਨ ਕਰੇ ਵਿਸਾਸ। ਗਿਆਨੀ ਅੰਦਰ ਗੁਰ ਸ਼ਬਦ ਹੈ, ਨਿਤ ਹਰ ਲਿਵ ਸਦਾ ਵਿਗਾਸ। ਹਰ ਗਿਆਨੀਆਂ ਕੀ ਰਖਦਾ, ਹਉ ਸਦ ਬਲਿਹਾਰੀ ਤਾਸ। ਗੁਰਮੁਖ ਜੋ ਹਰ ਸੇਵਦੇ, ਜਨ ਨਾਨਕ ਤਾ ਕਾ ਦਾਸ। ਮਾਇਆ ਭੁਯੰਗਮ ਸਰਪ ਹੈ, ਜਗ ਘੇਰਿਆ ਬਿਖ ਮਾਹੇ। ਬਿਖ ਕਾ ਮਾਰਨ ਹਰਿ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ। ਜਿਨ ਕਉ ਪੂਰਬ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਮਿਲ ਸਤਿਗੁਰ ਨਿਰਮਲ ਹੋਇਆ, ਬਿਖ ਹਉਮੈ ਗਿਆ ਬਿਲਾਇ। ਗੁਰਮੁਖਾਂ ਕੇ ਮੁਖ ਉਜਲੈ, ਹਰਿ ਦਰਗਹਿ ਸੋਭਾ ਪਾਏ। ਜਨ ਨਾਨਕ ਸਦਾ ਕੁਰਬਾਨ ਤਿੰਨਾ, ਜੋ ਚਾਲੇ ਸਤਿਗੁਰ ਭਾਇ। ਸਤਿਗੁਰ ਪੁਰਖ ਨਿਰਵੈਰ ਹੈ, ਨਿਤ ਹਿਰਦੇ ਹਰਿ ਲਿਵ ਲਾਇ। ਨਿਰਵੈਰ ਨਾਲ ਵੈਰ ਰਚਾਇਂਦਾ, ਆਪਣੇ ਘਰ ਲੂਕੀ ਲਾਏ। ਅੰਤਰਾ ਕ੍ਰੋਧ ਅਹੰਕਾਰ ਹੈ, ਅਨੰਦਨ ਜਲੇ ਸਦਾ ਦੁਖ ਪਾਏ। ਕੂੜ ਬੋਲ ਬੋਲ ਨਿਤ ਭਉਕਦੇ, ਬਿਖ ਖਾਧੇ ਦੂਜੇ ਭਾਏ। ਬਿਖ ਮਾਇਆ ਕਾਰਨ ਭਰਮ ਦੇ, ਫਿਰ ਘਰ ਘਰ ਪਤ ਗਵਾਏ। ਬੇਸਵਾ ਕੇਰੇ ਪੂਤ ਜਿਉ ਪਿਤਾ ਨਾਮ ਤਿਸ ਜਾਏ। ਹਰਿ ਹਰਿ ਨਾਮ ਨ ਚੇਤਨੀ ਕਰਤੇ ਆਪ ਖੁਆਏ। ਹਰਿ ਗੁਰਮੁਖਾ ਕਿਰਪਾ ਧਾਰੀਅਨਾ, ਜਨ ਵਿਛੜੇ ਆਪ ਮਿਲਾਏ। ਜਨ ਨਾਨਕ ਤਿਸ ਬਲਿਹਾਰਣ, ਜੋ ਸਤਿਗੁਰ ਲਾਗੇ ਪਾਏ। ਨਾਮ ਲਾਗੇ ਸੇ ਉਬਰੇ, ਬਿਨ ਨਾਵੇ ਜਮਪੁਰ ਜਾਹੇ। ਨਾਨਕ ਬਿਨ ਨਾਵੇ ਸੁਖ ਨਹੀਂ, ਆਏ ਗਏ ਪਛਤਾਹੇ। ਚਿੰਤਾ ਧਾਵਤ ਰਹਿ ਗਏ, ਚਿੰਤਾ ਧਾਵਤ ਰਹਿ ਗਏ, ਤਾਂ ਮਨ ਭਇਆ ਆਨੰਦਾ। ਗੁਰ ਪ੍ਰਸਾਦਿ ਬੁਝੀਐ, ਸਾ ਧਨ ਸੁਤੀ ਨਿਚਿੰਦਾ। ਜਿਨ ਕਉ ਪੂਰਬ ਲਿਖਿਆ, ਤਿਨਾ ਭੇਟਿਆ ਗੁਰ ਗੋਵਿੰਦਾ। ਨਾਨਕਾ ਸਹਜੇ ਮਿਲ ਰਹੇ, ਹਰਿ ਪਾਇਆ ਪਰਮਾਨੰਦਾ। ਸਤਿਗੁਰ ਸੇਵਨ ਆਪਣਾ, ਗੁਰ ਸਬਦੀ ਵਿਚਾਰਾ। ਸਤਿਗੁਰ ਕਾ ਭਾਣਾ ਮੰਨ ਲੈਣ, ਹਰਿ ਨਾਮ ਰਖੇ ਉਰ ਧਾਰ। ਐਥੇ ਉਥੇ ਮੰਨਿਅਨਾ, ਹਰਿ ਨਾਮ ਲੱਗੇ ਵਾਪਾਰ। ਗੁਰਮੁਖਾਂ ਸ਼ਬਦ ਸੁਝਾਪਦੇ ਤਿਸ ਸਾਚੇ ਦਰਬਾਰ। ਸੱਚਾ ਸੌਦਾ ਖਰਚ ਸਾਚਾ, ਅੰਤਰ ਪਰਮ ਪਿਆਰਾ। ਜਮ ਕਾਲ ਨੇੜ ਨ ਆਵਈ, ਆਪ ਬਖਸ਼ੇ ਕਰਤਾਰ। ਨਾਨਕ ਨਾਮ ਰਤੇ ਸੇ ਧਨਵੰਤ ਹਨ, ਨਿਰਧਨ ਹੋਰ ਸੰਸਾਰ। ਜਨ ਕੀ ਟੇਕ ਹਰਿ ਨਾਮ ਹਾਰਾ, ਬਿਨ ਨਾਵੇ ਠਵਰ ਨ ਠਾਉ। ਗੁਰਮਤਿ ਨਾਉ ਮਨ ਵਸੈ, ਸਹਜੇ ਸਹਜ ਸਮਾਉ। ਵਡਭਾਗੀ ਨਾਮ ਧਿਆਇਆ, ਅਹਨਿਸ ਲਾਗਾ ਭਾਉ। ਜਨ ਨਾਨਕ ਮੰਗੇ ਧੂੜ ਤਿਨਾ, ਹਉ ਸਦ ਕੁਰਬਾਨ ਜਾਉ। ਲੱਖ 84 ਮੇਦਨੀ, ਤਿਸਨਾ ਜਲਤੀ ਕਰੇ ਪੁਕਾਰਾ। ਇਹੋ ਮੋਹ ਮਾਇਆ ਸਭ ਪਸਰਿਆ, ਨਾਲ ਚਲੇ ਨਾ ਅੰਤੇ ਵਾਰ। ਬਿਨ ਹਰਿ ਸਾਂਤ ਨ ਆਵਈ, ਕਿਸ ਆਗੇ ਕਰੀ ਪੁਕਾਰ। ਵਡਭਾਗੇ ਸਤਿਗੁਰ ਪਾਇਆ, ਬੂਝਿਆ ਬ੍ਰਹਮ ਵਿਚਾਰ। ਤਿਸਨਾ ਅਗਨ ਸਭ ਬੁਝ ਗਏ, ਜਨ ਨਾਨਕ ਹਰਿ ਉਰ ਧਾਰ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰਾ। ਹਰਿ ਕਿਰਪਾ ਕਰਕੇ ਬਖਸ਼ ਲਿਆ, ਹਉ ਪਾਪੀ ਵੱਡ ਗੁਣਗਾਰ। ਹਰਿ ਜੀਉ ਲੇਖੇ ਵਾਰ ਨ ਆਵਈ, ਤੂੰ ਬਖਸ਼ ਮਿਲਾਵਨ ਹਾਰ। ਗੁਰ ਤੁਠੇ ਹਰਿ ਪ੍ਰਭ ਮਿਲਿਆ, ਸਭ ਕਿਲਵਿਖ ਕਟ ਵਿਕਾਰ। ਜਿਨਾ ਹਰਿ ਹਰਿ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਵਿਛੜ ਵਿਛੜ ਜੋ ਮਿਲੈ, ਸਤਿਗੁਰ ਕੇ ਭੈ ਭਾਏ। ਜਨਮ ਮਰਨ ਨਹਿ ਚਿਲ ਪਾਏ, ਗੁਰਮੁਖਾ ਨਾਮ ਧਿਆਏ। ਗੁਰ ਸਾਧੂ ਸੰਗਤ ਮਿਲਾ, ਹੀਰੇ ਰਤਨ ਲਬਾਨਾ। ਨਾਨਕ ਲਾਲ ਅਮੋਲਕਾ, ਗੁਰਮੁਖ ਖੋਜ ਲਹਾਨਾ। ਮਨਮੁਖਾ ਨਾਮ ਨ ਚੇਤਿਆ, ਧਿਗ ਜੀਵਨ ਧਿਗ ਵਾਸਾ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣ ਤਾਸ। ਇਹੋ ਮਨ ਸ਼ਬਦ ਨ ਭੇਦਿਓ, ਕਿਉ ਹੋਵੇ ਘਰ ਵਾਸ। ਮਨਮੁਖੀਆ ਦੁਹਾਗਣੀ, ਆਵਣ ਜਾਣ ਮੁਈ ਆਸ। ਗੁਰਮੁਖ ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਹਰਿ ਹਰਿ ਨਾਮ ਉਰ ਧਾਰਿਆ, ਹਰਿ ਹਿਰਦੇ ਕਮਲ ਪ੍ਰਗਾਸਾ। ਸਤਿਗੁਰ ਸੇਵਨ ਆਪਣਾ, ਹਉ ਸਦ ਬਲਿਹਾਰੀ ਤਾਸ। ਨਾਨਕਾ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪ੍ਰਗਾਸ। ਸ਼ਬਦ ਮਰੇ ਸੋਈ ਜਨ ਸਿਝੈ, ਬਿਨ ਸ਼ਬਦ ਮੁਕਤ ਨ ਹੋਏ। ਪੇਖ ਕਰੇ ਬਹੁ ਕਰਮ ਵਿਗੁਤੇ, ਭਏ ਦੂਜੇ ਪਰਜ ਬਿਗੋਏ। ਨਾਨਕ ਬਿਨ ਸਤਿਗੁਰ ਨਾਉ ਨ ਪਾਈਐ, ਜੇ ਸੋ ਲੁਚੇ ਕੋਇ।
ਹਰਿ ਕਾ ਨਾਉ ਅਤਿ ਵਡ ਉੱਚਾ, ਉੱਚੀ ਹੂੰ ਉੱਚਾ ਹੋਏ। ਅੱਪੜੈ ਕੋਇ ਨ ਸਕਈ, ਜੇ ਸੋ ਲੁਚੇ ਕੋਏ। ਮੁਖ ਸੰਜਮਾ ਹੱਛਾ ਨ ਹੋਵਈ, ਕਰ ਭੇਖ ਪਾਵੇ ਸਭ ਕੋਇ। ਗੁਰ ਕੀ ਪਉੜੀ ਜਾਇ ਚੜੈ, ਕਰਮ ਪ੍ਰਾਪਤ ਹੋਏ। ਅੰਤਰ ਆਇ ਵਸੈ, ਗੁਰ ਸ਼ਬਦ ਵਿਚਾਰੇ ਕੋਏ। ਨਾਨਕ ਸ਼ਬਦ ਮਰੇ ਮਨ ਮਾਨੀਆ, ਸੱਚ ਸੱਚ ਸੋਏ।